ਮੈਂ ਉਹਨੂੰ ਲੈਣ ਗਿਆ ਸੀਗਾ ਤੇ ਪਹਿਲਾਂ ਤਾਂ ਉੱਥੇ ਮਿਲਿਆ ਨਹੀਂ ਗਲੀ 'ਚ, ਇਹ ਅੱਗੇ ਜਾ ਕੇ ਮੂਹਰੇ ਖੜੇ ਸੀਗੇ ਨੋ- ਮੋੜ ਦੇ ਨਾਲ ਹੀ।
ਉਹ ਸਭ ਤੋਂ ਅੱਗੇ, ਉਹ ਉਹਦੇ ਅੱਗੇ ਖੜਾ ਸੀ, ਤਾਂ ਮੇਰੇ ਕੋਲ ਪਾਣੀ ਸੀਗਾ ਥੋੜਾ ਜਿਹਾ, ਤਾਂ ਉਹਦੇ ਛਿੱਟੇ ਮਾਰਤੇ।
ਮੈਂ ਬਾਜੀਗਰ ਤੋਂ ਲੈਣ ਗਿਆ ਸੀਗਾ ਅਮਨ ਨਗਰ।
ਥੋੜਾ ਜਿਹਾ ਪਾਣੀ ਉਹਦੇ ਸ਼ਰਟ ਤੇ ਚਲਾ ਗਿਆ। ਕਹਿੰਦਾ ਤੂੰ ਪਾਣੀ ਕਿਉਂ ਡੋਲਿਆ? ਮੈਂ ਕਿਹਾ ਸੌਰੀ ਭਰਾ, ਗਲਤੀ ਨਾਲ ਹੋ ਗਿਆ।
ਉਹ ਮੂਹਰੋਂ ਖੜੇ ਹੋ ਗਏ, ਆਪਾਂ ਉੱਥੇ ਖੜ ਗਏ। ਮੈਂ ਕਿਹਾ ਗੱਲ ਕਰ ਲਈਏ। ਉਹ ਤੇ ਮੂਹਰੇ ਖੜੇ ਹੋ ਕੇ ਕੀ ਕਰ ਸਕਦੇ, ਆਪਾਂ ਭੱਜ ਵੀ ਨਹੀਂ ਸਕਦੇ ਸੀਗੇ।
ਹੈਂ, ਕਹਿੰਦਾ ਮੈਂ ਫਰੈਂਡ ਫਰੁੰਡ ਨਹੀਂ ਹੈਗਾ, ਤੂੰ ਬਸ ਦੇਖ ਲੈ। ਮੈਂ ਕਿਹਾ ਕੀ ਦਿਖਾਊਂਗਾ ਤੂੰ? ਉਹਨੇ ਗੰਡਾਸੀ ਕੱਢੀ, ਇਹਦੇ ਮਾਰ ਤੇ ਬਾਹਰ ਮਿਲੇ ਸਕੂਲ ਦੇ। ਤਾਂ ਫਿਰ ਮੈਂ ਕਿਹਾ ਠੀਕ ਆ, ਮਿਲ ਮਿਲ ਲੂਗੇ। ਹੈਂ, ਪਹਿਲਾਂ ਲੜਾਈ ਕਰਨ ਲਈ ਉਤਰਿਆ, ਹੈਂ, ਫਿਰ ਬਹਿ ਗਿਆ ਗੱਡੀ ਤੇ। ਕਹਿੰਦਾ ਕੱਲ ਆਈ, ਕੱਲ ਦੇਖਦੇ ਆ।
ਬੱਚੇ ਨੇ ਦੱਸਿਆ ਮੈਡਮ ਨੂੰ, ਤਾਂ ਕਰਕੇ ਇਹ ਲਾਪਰਵਾਹੀ ਹੈ।
ਗੰਡਾਸੀ ਮਾਰਨਗੇ, ਆਪਣਾ ਗੁੰਡਾਗਰਦੀ ਕਰਕੇ ਦਿਖਾ ਰਿਹਾ ਉਹ। ਇਹ ਚੀਜ਼ ਨੂੰ ਦ- ਦਿਖਾ ਰਿਹਾ ਕਿ ਮੈਨੂੰ ਮੈਂ ਗੁੰਡਾ ਵਾਂ ਵੀ ਮੈਨੂੰ ਕੋਈ ਛੇੜ ਕੇ ਦਿਖਾਵੇ।
ਤੇ ਬਾਅਦ ਮੈਂ ਇਹਨਾਂ ਨੇ ਗਲਾਸੀ ਦੇ ਹੱਥ ਕੱਢ ਦਿਆ, ਮੇਰੇ ਮੁੰਡੇ ਦਾ ਸਿਰ ਪੱਟ।
पति भी बीमार, हम भी बीमार रहते, एक साल से बीमार थे। मेरा बच्चा ही कमाने वाला है।
Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੁਵਮ ਬੇਰੀ। Ludhiana ਦੇ ਅੱਜ ਇੱਕ ਵਾਰ ਫਿਰ ਵਿਦਿਆਰਥੀਆਂ ਤੇ ਕੁਝ ਅਣਪਛਾਤੇ ਵਿਅਕਤੀਆਂ ਨੇ ਤੇਜ਼ਧਾਰ ਹਥਿਆਰਾਂ ਦੇ ਨਾਲ ਕੀਤਾ ਹਮਲਾ। ਅ, ਉਸ ਪਰਿਵਾਰ ਮੇਰੇ ਨਾਲ ਜੁੜ ਚੁੱਕਾ ਹੈ, ਉਹ ਵਿਦਿਆਰਥੀ ਮੇਰੇ ਨਾਲ ਜੁੜ ਚੁੱਕੇ ਨੇ। ਹਾਲਾਂਕਿ ਉਸਦੇ ਭਰਾ ਤੇ ਵੀ ਜਿਹੜਾ ਕੀ ਹੈ ਬੜੇ ਹੀ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਔਰ ਹਾਲਾਂਕਿ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ, ਕੀ ਐਸੇ ਕਾਰਨ ਹੈ ਹਮਲਾ ਕਰਨ ਦਾ, ਕੀ ਐਸਾ ਮੁੱਦਾ ਹੈ, ਗੱਲਬਾਤ ਸਾਰੀ ਕਰਦੇ ਹਾਂ। ਕੀ ਨਾਮ ਹੈ ਤੁਹਾਡਾ?
ਸ਼ਿਵਾ।
ਸ਼ਿਵਮ। ਸ਼ਿਵਮ, ਹੋਇਆ ਕੀ ਅੱਜ?
ਸ਼ਿਵਾ ਨਾਮ ਹੈ। ਹੋਇਆ ਕੁਛ ਨਹੀਂ, ਭਰਾ ਕਹਿ ਰਿਹਾ ਸੀਗਾ ਇਦਾਂ ਦੀ ਗੱਲ ਆ, ਮੈਨੂੰ ਲੈਣ ਆ ਜਾ।
ਅੱਛਾ।
ਮੈਂ ਉਹਨੂੰ ਲੈਣ ਗਿਆ ਸੀਗਾ ਤੇ ਪਹਿਲਾਂ ਤਾਂ ਉੱਥੇ ਮਿਲਿਆ ਨਹੀਂ ਗਲੀ 'ਚ, ਇਹ ਅੱਗੇ ਜਾ ਕੇ ਮੂਹਰੇ ਖੜੇ ਸੀਗੇ ਨੋ- ਮੋੜ ਦੇ ਨਾਲ ਹੀ।
ਹੂੰ
ਉੱਥੇ ਤਿੰਨ ਚਾਰ ਬੰਦੇ ਪਹਿਲਾਂ ਸੀਗੇ, ਉਸ ਤੋਂ ਬਾਅਦ ਇੱਕ ਮੁੰਡਾ ਆਇਆ ਸੀਗਾ ਲੈ ਕੇ ਗੰਡਾਸੀ ਜੀ, ਮੈਨੂੰ ਪਤਾ ਨਹੀਂ ਸੀਗਾ। ਜਦੋਂ ਉਹਨੇ ਮਾਰੀ ਤਾਂ ਪਤਾ ਲੱਗਾ ਕਿ ਲੈ ਕੇ ਆਇਆ ਸੀ।
ਅੱਛਾ।
ਬਸ।
ਤੇ ਉਹ ਕਾਰਨ ਕੀ ਲੜਾਈ ਦਾ?
ਭਾਈ, ਕਰਨ ਨੇ ਲੜਾਈ ਤਾਂ ਮੈਨੂੰ ਨਹੀਂ ਪਤਾ ਅਜੇ ਨਾ ਕੁਝ ਹੋਇਆ ਸੀਗਾ।
ਅੱਛਾ, ਇਹਨੂੰ ਪਤਾ।
ਹਾਂ, ਮੈਂ ਉਹਦਾ ਭਰਾ ਨੂੰ ਲੈਣ ਗਿਆ ਸੀ।
ਅੱਛਾ, ਇਹਨੂੰ ਲੈਣ ਕਿੱਥੋਂ ਲੈਣ ਗਏ ਸੀਗੇ?
ਮੈਂ ਬਾਜੀਗਰ ਤੋਂ ਲੈਣ ਗਿਆ ਸੀਗਾ ਪੋ- ਅਮਨ ਨਗਰ।
ਅੱਛਾ, ਅਮਨ ਨਗਰ। ਅਮਨ ਨਗਰ ਕਿੱਥੇ ਲੈਣ ਗਏ ਸੀਗੇ?
ਸਕੂਲ ਦਾ ਨਾਮ ਪਤਾ?
ਸਕੂਲੋਂ ਲੈਣ ਗਏ ਸੀਗੇ?
ਹਾਂ।
ਸਕੂਲੋਂ ਲੈਣ, ਠੀਕ ਹੈ। ਤੇ ਕਿੰਨੇ ਕੋ ਜਾਣੇ ਸੀਗੇ ਉਹ ਲੋਕ, ਪਤਾ ਕੁਛ?
ਹੂੰ। ਹਾਂ, ਦਸ ਬੰਦੇ ਸੀਗੇ ਪਿੱਛੇ ਖੜੇ ਸੀ ਜਿਹੜੇ, ਉਹ ਨਾਲ ਹੀ ਸੀਗੇ ਉਹਦੇ।
ਅੱਛਾ।
ਅੱਗੇ ਪੰਜ ਬੰਦੇ ਸੀਗੇ।
ਅੱਛਾ, ਠੀਕ ਹੈ।
ਨਹੀਂ, ਕੈਪ
ਠੀਕ ਹੈ, ਠੀਕ ਠੀਕ ਹੈ। ਹਾਂਜੀ, ਕੀ ਨਾਮ ਹੈ ਤੁਹਾਡਾ?
ਨਰਿੰਦਰ ਕੁਮਾਰ।
ਨਰਿੰਦਰ। ਨਰਿੰਦਰ, ਕੀ ਹੋਇਆ ਕੀ ਸੀਗਾ ਦਰਅਸਲ ਵਿੱਚ, ਕਾਰਨ ਕੀ ਹੈ ਮਾਰ ਕੁਟਾਈ?
ਕੁਛ ਨਹੀਂ, ਆਪਾਂ ਪ੍ਰੇਅਰ 'ਚ ਖੜੇ ਸੀ ਤਾਂ ਮੇਰਾ ਦੋਸਤ ਅੱਗੇ ਖੜਾ ਸੀ, ਉਹ ਸਭ ਤੋਂ ਅੱਗੇ, ਉਹ ਉਹਦੇ ਅੱਗੇ ਖੜਾ ਸੀ।
ਠੀਕ ਹੈ।
ਤਾਂ ਮੇਰੇ ਕੋਲ ਪਾਣੀ ਸੀਗਾ ਥੋੜਾ ਜਿਹਾ, ਤਾਂ ਉਹਦੇ ਛਿੱਟੇ ਮਾਰਤੇ, ਤਾਂ ਥੋੜਾ ਜਿਹਾ ਪਾਣੀ ਉਹਦੇ ਸ਼ਰਟ ਤੇ ਚਲਾ ਗਿਆ।
ਅੱਛਾ।
ਕਹਿੰਦਾ ਤੂੰ ਪਾਣੀ ਕਿਉਂ ਡੋਲਿਆ? ਮੈਂ ਕਿਹਾ ਸੌਰੀ ਭਰਾ, ਗਲਤੀ ਨਾਲ ਹੋ ਗਿਆ। ਹੈਂ, ਕਹਿੰਦਾ ਤੂੰ ਕੱਲ ਮਿਲੀ ਮੈਨੂੰ, ਇਹ ਬਾਹਰ ਮਿਲੇ ਸਕੂਲ ਦੇ। ਤਾਂ ਫਿਰ ਮੈਂ ਕਿਹਾ ਠੀਕ ਆ, ਮਿਲ ਮਿਲ ਲੂਗੇ।
ਤਾਂ ਉਹਨੇ ਉੱਥੇ ਕੁਛ ਨਹੀਂ ਕੀਤਾ।
ਹੂੰ।
ਫਿਰ ਮੈਂ ਚ- ਇਹ ਰਸਤੇ 'ਚ ਸੀਗਾ ਤਾਂ ਰਸਤੇ 'ਚ ਆਇਆ, ਕਹਿੰਦਾ ਹੁਣ ਦੱਸ ਤੂੰ। ਮੈਂ ਕਿਹਾ ਇਹ ਉਹ ਕਹਿੰਦਾ ਤੇਰਾ ਘਰ ਕਿੱਥੇ ਆ? ਮੈਂ ਕਿਹਾ ਤੂੰ ਘਰ ਦਾ ਕੀ ਕਰਾਂਗਾ, ਇੱਥੇ ਆ ਜਾਣਾ ਹੈਂ।
ਹੂੰ।
ਪਹਿਲਾਂ ਲੜਾਈ ਕਰਨ ਲਈ ਉਤਰਿਆ ਹੈਂ, ਫਿਰ ਬਹਿ ਗਿਆ ਗੱਡੀ ਤੇ, ਕਹਿੰਦਾ ਕੱਲ੍ਹ ਆਈ, ਕੱਲ੍ਹ ਦੇਖਦੇ ਆ।
ਹਾਂ। ਅੱਛਾ। ਅੱਛਾ।
ਤਾਂ ਫਿਰ ਮੈਂ ਕਿਹਾ ਠੀਕ ਆ, ਦੇਖਦੇ ਆ। ਫਿਰ ਇਹਨਾਂ ਨੂੰ ਦੱਸਿਆ ਸੀ, ਕਹਿੰਦਾ ਠੀਕ ਆ, ਮੈਂ ਲੈਣ ਆ ਜਾਊਗਾ।
ਹਾਂ। ਅੱਛਾ।
ਫਿਰ ਮੈਂ ਦਸ ਮਿੰਟ ਸਕੂਲ ਦੇ ਬਾਹਰ ਖੜ੍ਹੇ ਰਿਹਾ, ਉਹ ਵੀ ਖੜ੍ਹਾ ਸੀ, ਤਾਂ ਮੈਂ ਕਿਹਾ ਚੱਲ ਲੜਾਈ ਤਾਂ ਹੋਊਗੀ ਨਹੀਂ।
ਹਾਂ। ਹੂੰ।
ਹੈਂ।
ਆਪਾਂ ਚੱਲ ਗਏ, ਜਿੱਦਾਂ ਜਾਣ ਲੱਗੇ ਆਪਾਂ, ਉੱਦਾਂ ਬੰਦੇ ਅੱਗੇ ਸੀਗੇ।
ਹਾਂ ਹਾਂ।
ਆਪਾਂ ਉੱਧਰ ਰੋਡ ਤੋਂ ਆਏ, ਇਹ ਇੱਧਰ ਵਾਲੀ ਰੋਡ ਤੋਂ ਆ ਗਏ।
ਅੱਛਾ। ਅੱਛਾ।
ਹਾਂ, ਆਪਾਂ ਮੂਹਰੋਂ ਆ ਗਏ। ਮੈਂ ਕਿਹਾ ਕੋਈ ਨਾ ਗੱਲ ਕਰ ਲਈਏ।
ਅੱਛਾ। ਹਾਂ।
ਇਹ ਗਿਆ, ਪਹਿਲਾਂ ਗੱਲ ਕੀਤੀ ਇਹਨੇ।
ਹਾਂ।
ਮੈਂ ਕਿਹਾ ਮੈਂ ਕਿਹਾ ਤੂੰ ਮੇਰਾ ਫਰੈਂਡ ਹੈ, ਕਾਹਤੋਂ ਲੜਾਈ ਕਰਦਾ ਪਿਆ ਹੈਂ?
ਅੱਛਾ।
ਕਹਿੰਦਾ ਮੈਂ ਫਰੈਂਡ ਫਰੁੰਡ ਨਹੀਂ ਹੈਗਾ, ਤੂੰ ਬਸ ਦੇਖ ਲੈ।
ਹਾਂ।
ਮੈਂ ਕਿਹਾ ਕੀ ਦਿਖਾਊਂਗਾ ਤੂੰ?
ਅੱਛਾ।
ਉਹਨੇ ਗੰਡਾਸੀ ਕੱਢੀ, ਇਹਦੇ ਮਾਰਤੀ।
ਅੱਛਾ। ਅੱਛਾ।
ਫਿਰ ਮੈਂ ਫਿਰ ਮੈਂ ਵੀ ਵਿੱਚ ਚੱਲ ਗਿਆ, ਦੋ ਤਿੰਨ ਵਾਰੀ ਮੇਰੇ ਵਾਰ ਕੀਤਾ ਤਾਂ ਨਹੀਂ ਲੱਗੀ।
ਹੂੰ। ਹੂੰ।
ਫਿਰ ਮੈਂ ਥੋੜ੍ਹਾ ਜਿਹਾ ਕਲੋਜ਼ ਚੱਲ ਗਿਆ ਤਾਂ ਲੱਗ ਗਈ ਸੀ।
ਹੂੰ। ਹੂੰ। ਅੱਛਾ, ਤੇ ਉਹ ਮੁੰਡੇ ਤੁਹਾਡੇ ਸਕੂਲੇ ਪੜ੍ਹਦੇ ਨੇ?
ਇੱਕ ਮੁੰਡਾ ਸਕੂਲ ਦਾ ਸੀਗਾ, ਬਾਕੀ ਬਾਹਰ ਦੇ ਬੰਦੇ ਸੀ।
ਇੱਕ ਪੜ੍ਹਦਾ ਆ ਗਿਆਰ੍ਹਵੀਂ ਕਲਾਸ ਦਾ, ਬਾਕੀ ਬਾਹਰ ਦੇ ਸੀਗੇ।
ਅੱਛਾ, ਬਾਕੀ ਬਾਹਰ ਦੇ ਸੀਗੇ।
ਹਾਂਜੀ।
ਠੀਕ ਹੈ, ਤੇ ਕੋਈ ਰੰਜਿਸ਼ ਵਗੈਰਾ, ਲੜਾਈ ਝਗੜਾ ਪਹਿਲਾਂ ਸੀਗਾ ਜਾਂ ਕਿ ਪਾਣੀ ਨੂੰ ਲੈ ਕੇ ਛਿੜਕਾਅ ਹੋਇਆ?
ਨਹੀਂ, ਮੈਂ ਫਰੈ ਹਾਂਜੀ, ਪਾਣੀ ਨੂੰ ਲੈ ਕੇ। ਮੈਂ ਤਾਂ ਫਰੈਂਡ ਮੰਨਦਾ ਸੀ ਉਹਨੂੰ।
ਅੱਛਾ, ਫਰੈਂਡ ਮੰਨਦੇ ਸੀਗੇ।
ਆਹੋ।
ਤੇ ਮਜ਼ਾਕ ਮਜ਼ਾਕ 'ਚ ਤੁਸੀਂ ਮਜ਼ਾਕ ਕੀਤਾ ਜੀ ਆਪਣੇ ਵੱਲੋਂ?
ਮਜ ਨਹੀਂ, ਮਜ਼ਾਕ ਤਾਂ ਕਦੇ ਨਹੀਂ ਕੀਤਾ, ਮੈਂ ਦੂਜੇ ਦੋਸਤ ਨਾਲ ਕੀਤਾ ਸੀ। ਮੈਂ ਕਿਹਾ ਸੌਰੀ ਭਰਾ, ਗਲਤੀ ਨਾਲ ਹੋ ਗਿਆ ਤੇਰੇ ਨਾਲ।
ਅੱਛਾ, ਦੂਜੇ ਨੇ।
ਕਹਿ ਹਾਂ, ਬਾਈ ਚਾਂਸ ਹੋ ਗਿਆ।
ਅੱਛਾ, ਬਾਈ ਚਾਂਸ ਹੋ ਗਿਆ। ਠੀਕ ਹੈ। ਭਾਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਵਿਦਿਆਰਥੀ ਦੇ ਵਿੱਚ ਸਬਰ ਨਹੀਂ ਹੈਗਾ, ਇੱਕ ਦੂਜੇ ਦੇ ਗੰਡਾਸੇ ਬਾਹਰ ਬੁਲਾ ਕੇ ਮਾਰ ਕੁਟਾਈ ਇੰਨੀ ਘਾਇਲ ਕਰਤਾ ਮੁੰਡੇ ਨੂੰ?
ਪ੍ਰਿੰਸ।
ਭਾਜੀ, ਸਭ ਤੋਂ ਜ਼ਿਆਦਾ ਗੁੰਡਾਗਰਦੀ ਕਰਦੇ ਆ। ਇਹ ਪੜ੍ਹਾਈ ਦਾ ਨਾਂ ਤਾਂ ਉਹ ਵੈਸੇ ਹੀ ਧੱਕੇਬਾਜ਼ੀ ਕਰ ਰਹੇ ਜੀ।
ਹੂੰ।
ਇਸ ਮੁੰਡੇ ਦੇ ਨਾਲ ਵੈਸੇ ਹੀ ਨਜਾਇਜ਼ ਕੀਤੀ ਗਈ ਹੈ।
ਹੂੰ।
ਥੋੜ੍ਹੇ ਜਿਹੇ ਪਾਣੀ ਦੇ ਛਿੜਕੇ ਨਾਲ ਜੇ ਬੰਦੇ ਨੇ ਸੋਰੀ ਮੰਗ ਲਈ ਤਾਂ ਸੋਰੀ ਫੀਲ ਕਰਨੀ ਚਾਹੀਦੀ ਸੀ ਉਹਨੂੰ।
ਹੂੰ।
ਉਹ ਗੰਡਾਸੀ ਮਾਰਨ ਕੇ ਆਪਣਾ ਗੁੰਡਾਗਰਦੀ ਕਰਕੇ ਦਿਖਾ ਰਿਹਾ। ਉਹ ਇਹ ਚੀਜ਼ ਨੂੰ ਦ- ਦਿਖਾ ਰਿਹਾ ਕਿ ਮੈਨੂੰ ਮੈਂ ਗੁੰਡਾ ਵਾਂ, ਵੀ ਮੈਨੂੰ ਕੋਈ ਛੇੜ ਕੇ ਦਿਖਾਵੇ, ਮੈਂ ਉਹਦੀ ਕੱਲ੍ਹ ਨੂੰ ਨਾੜ ਵੀ ਕੱਟ ਸਕਦਾ।
ਹੂੰ। ਹੂੰ। ਹੂੰ।
ਇਹਨਾਂ ਨੂੰ ਵਿਚਾਰਿਆਂ ਨੂੰ ਫਿਰ ਵੀ ਦੇਖੋ ਪਰਦੇਸੀ ਬੰਦੇ ਨੇ, ਇਹਨਾਂ ਨਾਲ ਧੱਕਾ ਹੋਇਆ, ਇਹਨਾਂ ਨੂੰ ਇਨਸਾਫ ਹੀ ਚਾਹੀਦਾ ਭਾਜੀ।
ਹੂੰ। ਹੂੰ, ਕਿੱਥੇ ਦੇ ਰਹਿਣ ਵਾਲੇ ਆ?
ਇਹ ਆਪਣਾ ਬਹਾਦਰ ਬਹਾਦਰ ਕੇ
ਮੈਂ ਬਾਦਰ ਕੇ ਰਹਿੰਦਾ, ਬਾਜੀ ਕੇ ਡੇਰੇ, ਇਹ
ਹਾਂ।
ਬਾਜੀ ਕਾ ਡੇਰੇ, ਇਹ
ਕਾਸਾਬਾਦ।
ਅੱਛਾ, ਕਾਸਾਬਾਦ।
ਕਾਸਾਬਾਦ।
ਤੁਸੀਂ ਦੋਨੋਂ ਭਰਾ ਭਰਾ ਹੋ ਜਾਂ ਯਾਰ ਦੋਸਤ ਹੋ?
ਹਾਂਜੀ ਹਾਂਜੀ। ਨਹੀਂ ਨਹੀਂ, ਭਰਾ, ਬੜੀ ਮੰਮੀ ਦਾ ਮੁੰਡਾ।
ਅੱਛਾ, ਵੱਡੀ ਮੰਮੀ ਦਾ ਮੁੰਡਾ,
ਹਾਂ।
ਹਾਂ,
ਠੀਕ ਹੈ। ਤੇ ਅ, ਕਿੰਨੇ ਵਜੇ ਦੀ ਘਟਨਾ ਹੋਣੀ ਹੈ?
ਇਹ ਹੋਇਆ ਡੇਢ ਵਜੇ ਹੋਇਆ।
ਡੇਢ ਵਜੇ, ਠੀਕ ਹੈ।
ਇੱਕ ਡੇਢ ਵਜੇ ਦੀ ਗੱਲ।
ਇੱਕ ਵਜੇ ਛੁੱਟੀ ਹੋਈ, ਇਹਨੂੰ ਮੈਂ ਲੈਣ ਗਿਆ, ਉਹ ਮੂਹਰੋਂ ਖੜੇ ਹੋ ਗਏ, ਆਪਾਂ ਉੱਥੇ ਖੜ ਗਏ।
ਹਾਂ।
ਮੈਂ ਕਿਹਾ ਗੱਲ ਕਰ ਲਈਏ।
ਹੂੰ।
ਉਹ ਤੇ ਮੂਹਰੇ ਖੜੇ ਹੋ ਕੇ ਕੀ ਕਰ ਸਕਦੇ, ਆਪਾਂ ਭੱਜ ਵੀ ਨਹੀਂ ਸਕਦੇ ਸੀਗੇ।
ਹਾਂ।
ਫਿਰ ਉਹਨਾਂ ਨੇ ਗੰਡਾਸਾ ਕੱਢਿਆ, ਮਾਰਤਾ।
हाँ जी, क्या नाम है आपका?
मेरा नाम कैलाश है जी।
कैलाश जी, क्या लगते हैं ये आपके?
ये मेरा लड़का है, ये मेरा सगा भतीजा है।
अच्छा, क्या हुआ आज?
सर, ये मेरा भतीजा स्कूल पढ़ने गया था, दोपहर के डेढ़ बज रहा था, मेरा लड़का लेने गया था।
हाँ। हम्म। हम्म।
उधर पांच छह बंदे स्कूल में लड़ाई हुए भतीजे नाल।
हम्म। हम्म।
ਉਹਦੇ ਬਾਅਦ ਮੈਂ ਇਹਨਾਂ ਦੇ ਗਲਾਸੀ ਦੇ ਹੱਥ ਕੱਢ ਦਿਆ, ਮੇਰੇ ਮੁੰਡੇ ਦਾ ਸਿਰ ਪੜ ਦਿੱਤਾ।
ਹੂੰ ਅੱਛਾ, ਕੋਈ ਅ, ਦੱਸਿਆ ਜਾ ਰਿਹਾ ਕਿ ਪਾਣੀ ਦੇ ਛਿੜਕਾਅ ਨੂੰ ਲੈ ਕੇ ਲੜਾਈ ਹੋਈ ਹੈ?
ਹਾਂ, ਬਸ।
ਮਾਫੀ ਮੰਗੀ ਗਈ ਹੈ?
ਮਾਫੀ ਮੇਰਾ ਲੜਕਾ ਨੇ ਮਾਫੀ ਮੰਗਿਆ।
ਹਾਂ, ਮਾਫੀ ਮੰਗੀ ਸੀ ਉਹਨੇ, ਕਹਿੰਦਾ ਕੋਈ ਨਾ ਤੈਨੂੰ ਬਾਹਰ ਦੇਖ ਲਾਂਗੇ।
ਹਾਂਜੀ।
ਕਹਿੰਦਾ ਬਾਹਰ ਦੇਖ ਲਾਂਗੇ, ਉਹਨੂੰ ਕਿਹਾ ਸੀਗਾ।
ਅੱਛਾ, ਇਹ ਦਿਖਦਾ ਨਹੀਂ ਹੈ ਕਿ ਲੱਗਦਾ ਨਹੀਂ ਕਿ ਕਿਤੇ ਨਾ ਕਿਤੇ ਨ- ਗੁੰਡਾਗਰਦੀ ਦਾ ਨੰਗਾ ਨਾਚ ਨਚਾਇਆ ਗਿਆ ਹੈ ਇੱਕ ਵਿਦਿਆਰਥੀ ਨਾਲ, ਹਾਲਾਂਕਿ ਉਸ ਦੀ ਨਾਬਾਲਿਗ ਉਮਰ ਹੈ ਹਲੀ ਤੇ?
ਤੇ सर, मैं ये कहना चाहता हूँ तो मैडम की लापरवाही है जो स्कूल की है।
ਹੂੰ
ਬੱਚੇ ਨੇ ਦੱਸਿਆ ਮੈਡਮ ਨੂੰ, ਤਾਂ ਕਰਕੇ ਇਹ ਲਾਪਰਵਾਹੀ ਹੈ, ਏਦਾਂ
ਹੂੰ ਹੂੰ
ਉਹਨੂੰ ਸਮਝਾਉਣਾ ਚਾਹੀਦਾ ਸੀ।
ਨਾਜਾਇਜ਼।
ਹੂੰ
ਉਹਨੂੰ ਸਮਝਾਉਣ ਜਾ
ਇੱਦਾਂ ਸਕੂਲ 'ਚ ਕਦੇ ਨਹੀਂ ਹੋਇਆ। ਇਹਨੇ ਕਿੰਨੇ ਸਕੂਲਾਂ 'ਚ, ਦੋ ਤਿੰਨ ਸਕੂਲਾਂ ਪੜ੍ਹਾਈ ਕੀਤੀ ਆ। ਇੱਕ ਆਪਣਾ ਭਾਰਤੀ ਕਲੋਨੀ, ਕਿਹੜਾ ਸਕੂਲ ਸੀਗਾ ਓਏ?
ਹੂੰ
ਗੁਰੂ ਗੋਬਿੰਦ ਤੇ ਹੋਲੀਡੇ ਤੇ ਸਰਕਾਰੀ ਸਕੂਲ।
ਹੋਲੀਡੇ ਸੀਗਾ ਇੱਕ ਤੇ ਸਰਕਾਰੀ ਸਕੂਲ ਕਾਸਾਬਾਦ, ਉੱਥੇ ਵੀ ਪੜ੍ਹਾਈ ਕੀਤੀ, ਕਦੇ ਕੁਛ ਨਹੀਂ ਹੋਇਆ।
ਅੱਛਾ ਅੱਛਾ ਅੱਛਾ, ਤੇ ਹੁਣ ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ?
ਇਹ ਸਕੂਲਾਂ ਨਾਲ ਹੋਇਆ ਇਹ।
मांग मैं इंसाफ करना चाहिए, इंसाफ चाहिए।
ਹੈਂ? ਅੱਛਾ, ਠੀਕ ਹੈ।
हाँ, मैं और कुछ नहीं करना चाहता।
मेरा बच्चा कल्ला कमाने वाला, मेरा कोई सहारा नहीं हैगा।
ਮੈਂ ਇਕੱਲਾ
ਹੂੰ
मैं मेरा पति भी बीमार, हम भी बीमार रहते, एक साल से बीमार थे।
ਕਮਾਉਂਦਾ ਭਾਈ,
मेरा बच्चा ही कमाने वाला है।
ਹੂੰ
मेरे को कुछ नहीं चाहिए, वैसे हम मेरे को इंसाफ चाहिए बस।
ਪੁਲਿਸ ਕੋ ਕੰਪਲੇਂਟ ਦੀ?
हाँ, हम करेंगे। अब सर उतनी जल्दी हम पहुंच नहीं सकते, बच्चे का इतना खून बह रहा था, मेरा टेंशन भर गया।
ਕਿੱਥੇ ਕਿੱਥੇ ਚੋਟਾਂ ਲੱਗ, ਕਹਾਂ ਕਹਾਂ ਚੋਟ ਲੱਗੀ?
सर पे ज़्यादा लगी है
मेरे सिर में लगी हुई है ज़्यादा, सिर में ज़्यादा लगी है।
ਹੈਂ?
और उसका पूरा हड्डी है बिल्कुल मांस निकल गया।
ਅੱਛਾ, ਭਤੀਜੇ ਵੀ ਕਹਾਂ ਲੱਗੀ?
हाँ, उसके वहाँ पर पूरा हाथ बाहर है।
ਅੱਛਾ, ਠੀਕ। ਤਾਂ ਬਿਲਕੁਲ ਇਹ ਤਸਵੀਰਾਂ ਨੇ, ਅ, ਇੱਕ ਕਾਸਾਬਾਦ ਦਾ ਰਹਿਣ ਵਾਲਾ, ਇੱਕ ਭਾਮੀਆਂ ਦਾ ਰਹਿਣ ਵਾਲਾ ਵੈ। ਹਾਲਾ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ ਵਾ ਵੀ ਇੱਕ ਵਿਦਿਆਰਥੀ ਤੇ ਲਗਾਤਾਰ ਜਿਹੜਾ ਕੀ ਹੈ ਤਾੜ ਤਾਬੜਤਾੜ ਜਿਹੜੀ ਕੀ ਹੈ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕੀਤਾ ਜਾਂਦਾ। ਇੱਕ ਦਾ ਜਿਹੜਾ ਕੀ ਹੈ ਸਿਰ ਫੋੜ ਦਿੱਤਾ ਜਾਂਦਾ ਤੇ ਇੱਕ ਦੀ ਜਿਹੜੀ ਕੀ ਹੈ ਬਾਂਹ ਤੇ ਅ, ਦੇਖ ਸਕਦੇ ਹੋ ਗੰਭੀਰ ਸੱਟ, ਗੰਭੀਰ ਲ- ਅ, ਇੱਕ ਵਾਰ ਕੀਤਾ ਜਾਂਦਾ ਤੇਜ਼ਧਾਰ ਹਥਿਆਰਾਂ ਦੇ ਨਾਲ। ਵ- ਅ, ਆਰੋਪੀਆਂ ਤੇ ਕਾਰਵਾਈ ਕਰਦੀ ਹੈ। ਜੁੜੇ ਹੋ Ludhiana Live ਦੇ ਨਾਲ, ਧਰਮਪਾਲ ਦਰਾਂ ਯੂਮ ਰਿਪੋਰਟ। ਧੰਨਵਾਦ।